ਚੀਮਾ ਸਪੋਰਟਸ ਅਕੈਡਮੀ ਕੋਟ ਖਾਲਸਾ ਵਿਖੇ ਸਰਦਾਰ ਹਰਸਿਮਰਨ ਸਿੰਘ ਵੱਲੋਂ ਸਵਰਗੀ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੀ ਯਾਦ ਦੇ ਵਿੱਚ ਦੂਸਰਾ ਫੁੱਟਬਾਲ ਯਾਦਗਾਰੀ ਮੈਚ ਕਰਵਾਇਆ ਗਿਆ, ਜਿਸ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਅੰਮ੍ਰਿਤਸਰ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ। ਉਹਨਾਂ ਵੱਲੋਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ ਔਰ ਇਸ ਮੌਕੇ ਤੇ ਸੁਖਚੈਨ ਜੀ, ਸਾਬੀ ਜੀ ਆਦਿ ਮ- ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਸਮਰ ਕੋਚਿੰਗ ਕੈਂਪ ਦਾ ਆਖਰੀ ਦਿਨ, ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਬਾਬਾ ਬੋਹੜ ਕਹੇ ਜਾਣ ਵਾਲੇ ਖਾਲਸਾ ਕਾਲਜ ਸਕੂਲ ਦੇ ਡੀਪੀ ਲਗਾਇਆ ਔਰ ਇਸ ਦਾ ਆਖਰੀ ਦਿਨ।
ਦੋਸਤੋ, ਔਰ ਇਸ ਚੀਮਾ ਫੁੱਟਬਾਲ ਅਕੈਡਮੀ ਦੇ ਵਿੱਚ ਫੁੱਟਬਾਲ ਦੀ ਪ੍ਰੈਕਟਿਸ ਕਰਦੇ ਸਾਡੇ ਬੱਚੇ, ਜਿਨ੍ਹਾਂ ਨੇ ਆਉਣ ਵਾਲਾ ਜਿਹੜਾ ਸਾਡਾ ਫਿਊਚਰ ਹੈ।
ਮੇਅਰ ਸਾਹਿਬ ਪਹੁੰਚੇ ਹੋ ਤੁਸੀਂ, ਜਿਹੜਾ ਮੈਚ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਸਵਰਗੀ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਜਿਨ੍ਹਾਂ ਨੇ ਬਹੁਤ ਸਮਾਂ ਜਿਹੜੀ ਇਹ ਫੁੱਟਬਾਲ ਲਈ ਖਾਲਸਾ ਸਕੂਲ ਦੇ ਵਿੱਚ ਕੋਚ ਕੋਚਿੰਗ ਦਿੱਤੀ ਔਰ ਸਾਰੇ ਜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਜ ਗੱਲ ਕਰੀਏ, ਫੁੱਟਬਾਲ ਦੇ ਬੜੇ ਪਲੇਅਰ ਜਿਹੜਾ ਇਹਨਾਂ ਨੇ ਪੈਦਾ ਕੀਤੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈ, ਇਸ ਅਕੈਡਮੀ ਕੋਟ ਖਾਲਸਾ ਅਕੈਡਮੀ ਵਿਖੇ ਜਿਹੜਾ ਹਰਸਿਮਰਨ ਸਿੰਘ ਵੱਲੋਂ ਜਿਹੜਾ ਹੈ, ਇਹ ਜਿਹੜੇ ਅੱਜ ਟੂਰਨਾਮੈਂਟ ਕਰਾਏ ਜਾ ਰਹੇ ਨੇ, ਇਹਦੇ ਵਿੱਚ ਅੱਜ ਮੈਂ ਸ਼ਿਰਕਤ ਕੀਤੀ ਹੈ, ਕਿਉਂਕਿ ਇਹ ਮੇਰੇ ਸਾਥੀ ਨੇ ਪੁਰਾਣਾ, ਮੈਂ ਵੀ ਫੁੱਟਬਾਲਰ ਹੀ ਰਿਹਾ ਵਾਂ, ਇਹਨਾਂ ਨਾਲ ਹੀ ਖੇਡਦੇ ਅੱਜ ਤੱਕ ਵੀ।
ਸੋ ਇਹ ਜਿਹੜੀ ਸਪੋਰਟਸ ਹੈ, ਨੌਜਵਾਨੀ ਦੀ ਜਿਹੜੀ ਹੈ ਸਭ ਤੋਂ ਵਧੀਆ ਜਿਹੜੀ ਗੇਮ ਹੈ। ਜਿਹੜੇ ਇੱਕ ਤੇ ਬੱਚੇ ਨੇ ਇਹ ਨਸ਼ਿਆਂ ਤੋਂ ਦੂਰ ਹੋ ਕੇ ਜਦੋਂ ਗੇਮਾਂ ਖੇਡਦੇ ਨੇ ਔਰ ਇਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਜੇ ਹਰਸਿਮਰਨ ਹਰੀ ਸਾਡੇ ਆ ਰਿਟਾਇਰਡ ਕਮਿਸ਼ਨਰ ਸੁਖਚੈਨ ਸਿੰਘ ਜੀ ਨੇ, ਅਸੀਂ ਪਿਆਰ ਨਾਲ ਜਿਨ੍ਹਾਂ ਨੇ ਚਾਚਾ ਜੀ ਕਹਿੰਦੇ, ਸਾਰੇ ਸਾਥੀ ਜਿਹੜੇ ਨੇ ਰਲ ਕੇ ਅੱਜ ਇੱਥੇ ਆਏ ਨੇ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਹੌਸਲਾ ਅਫਜ਼ਾਈ ਕਰਨ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ?
ਯੂਥ ਜਿਹੜਾ ਹੈਗਾ, ਯੂਥ ਨੂੰ ਜਿਹੜਾ ਖੇਡਾਂ ਨਾਲ ਜੁੜਨਾ ਚਾਹੀਦਾ। ਸਾਡਾ ਪੰਜਾਬ ਤੇ ਅੱਗੇ ਅੱਜ ਤੱਕ ਦੁਨੀਆ ਦੇ ਉੱਤੇ ਇਤਿਹਾਸ ਹੈ ਕਿ ਨਰੋਈ ਸਿਹਤ ਵਾਲੇ ਰਹੇ ਨੇ ਔਰ ਖੇਡਾਂ ਖੇਡਦੇ ਰਹੇ ਨੇ। ਔਰ ਇਹ ਫੁੱਟਬਾਲ ਦੀਆਂ ਅਕੈਡਮੀ ਵੀ ਜਿਹੜੀ ਖਾਲਸਾ ਕੋਟ ਖਾਲਸਾ ਵਿਖੇ ਬਣਾਈ ਗਈ ਹੈ ਔਰ ਗੁਰੂ ਨਾਨਕ ਸਟੇਡੀਅਮ ਵਿਖੇ ਵੀ, ਖਾਲਸਾ ਸਕੂਲ ਵਿਖੇ ਵੀ, ਬੜੀਆਂ ਜਗ੍ਹਾ ਤੇ ਜਿਹੜੇ ਹੈ ਬੱਚਿਆਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ, ਕਿਸੇ ਨਾ ਕਿਸੇ ਗੇਮ ਨਾਲ ਜ਼ਰੂਰ ਜੁੜੋ, ਜਿਹਦੇ ਨਾਲ ਨਾ ਸਿਰਫ ਸਰੀਰ ਜਿਹੜਾ ਨਰੋਇਆ ਰਹਿੰਦਾ ਹੈ, ਉਹਦੇ ਨਾਲ ਸਿਹਤ ਨਰੋਈ ਰਹਿੰਦੀ ਹੈ, ਉਹਦੇ ਨਾਲ ਸੋਚ ਵੀ ਜਿਹੜੀ ਨਰੋਈ ਰਹਿੰਦੀ ਹੈ ਔਰ ਨਸ਼ਿਆਂ ਤੋਂ ਅਸੀਂ ਬਚੇ ਰਵਾਂਗੇ।
ਹਾਂਜੀ, ਨਾਮ ਬੋਲ ਕੇ ਜੀ, ਜਿਹੜੇ ਮੈਚ ਕਰਾਏ ਗਏ, ਕੀ ਕਹਿਣਾ ਚਾਹੁੰਦੇ ਹੋ? ਨਾਮ ਬੋਲੋ।
ਮੇਰਾ ਨਾਮ ਹਰਸਿਮਰਨ ਸਿੰਘ ਹੈ ਜੀ। ਅ, ਮੈਂ ਫੁੱਟਬਾਲ ਕੋਚ ਆ। ਚੀਮਾ ਸਪੋਰਟਸ ਅਕੈਡਮੀ ਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਸੈਂਟਰ ਚਲਾ ਰਹੇ ਆ, ਜਿੱਥੇ ਸਾਡੇ ਅ, ਫੁੱਟਬਾਲ ਦੇ ਹਰਮਨ ਪਿਆਰੇ ਅ, ਮੇਅਰ ਸਾਹਿਬ ਨੇ ਹਨਾ, ਅ, ਉਹ ਫੁੱਟਬਾਲ ਦੇ ਹੋਣ ਕਰਕੇ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਸੱਦਿਆ ਇੱਥੇ ਵੀ ਜੇ ਫੁੱਟਬਾਲ ਦਾ ਕੋਈ ਪਲੇਅਰ ਇੰਨੀ ਉੱਪਰੀ ਅ, ਉੱਪਰਲੀ ਸੀਟ ਤੇ ਹੈਗਾ ਤਾਂ ਉਹਨੂੰ ਇੱਥੇ ਆਹ ਵਾਲਾ ਮਾਹੌਲ ਹੋਣਾ ਚਾਹੀਦਾ ਵੀ ਕੀ ਮਾਹੌਲ ਦੇ ਵਿੱਚ ਕਿੱਦਾਂ ਅ, ਚੱਲ ਰਿਹਾ ਸਾਰਾ ਸਿਸਟਮ। ਸਾਡੇ ਜੋਗਿੰਦਰ ਸਿੰਘ ਮਾਨ ਸੀ, ਮਾਨ ਸਾਹਿਬ, ਜਿਨ੍ਹਾਂ ਨੂੰ ਬਾਬੇ ਬੋਹੜ ਦੇ ਨਾਂ ਤੇ ਬੋਲਿਆ ਜਾਂਦਾ ਸੀ, ਉਹ ਮੇਰੇ ਕੋਚ ਸਾਹਿਬ ਸੀ, ਠੀਕ ਹੈ। ਉਹਨਾਂ ਦੇ ਨਾਮ ਤੇ ਇਹ ਸਮਰ ਕੈਂਪ ਲਗਾਇਆ ਗਿਆ। ਬੱਚਿਆਂ ਦਾ ਦੋ ਤਰੀਕ ਤੋਂ ਲੈ ਕੇ ਪੱਚੀ ਜੂਨ ਤੱਕ ਇਹ ਕੈਂਪ ਚੱਲਿਆ। ਉਹਦੇ ਵਿੱਚ ਬੱਚਿਆਂ ਨੂੰ ਡਾਈਟ ਪ੍ਰੋਵਾਈਡ ਕੀਤੀ ਗਈ ਤੇ ਉਹਨਾਂ ਨੂੰ football free of cost training ਕਰਵਾਈ ਗਈ।
ਤੇ ਕਿੰਨਵਾਂ ਮੈਚ ਕਰਾਇਆ ਗਿਆ?
ਇਹ ਇਹਦੇ ਵਿੱਚ ਸੈਕਿੰਡ ਸਾਡਾ ਸਮਰ ਕੈਂਪ ਹੈ। ਫਸਟ ਸਮਰ ਕੈਂਪ ਕੈਂਪ ਪਿਛਲੇ ਸਾਲ ਸੀ ਆ, ਦੂਜਾ ਸਾਡਾ ਸਮਰ ਕੈਂਪ ਚੱਲਿਆ ਵਾ। ਇਹਦੇ ਵਿੱਚ ਆਪਾਂ ਸ਼ੋਅ ਮੈਚ ਕਰਾਇਆ ਸਪਰਿੰਗ ਸਕੂਲ ਤੇ ਚੀਮਾ ਸਪੋਰਟਸ ਅਕੈਡਮੀ ਦਾ, ਤੇ ਇੱਕ ਸਾਡਾ ਸ਼ੋਅ ਮੈਚ ਹੋਇਆ ਅ, ਚਾਲੀ ਸਾਲ ਯੰਗ ਸਟਾਰ ਤੇ ਚੀਮਾ ਕਲੱਬ ਦਾ।
ਕਿੱਥੇ ਮੈਚ ਕਰਾਏ ਗਏ ਆ ਜੀ?
ਇਹ ਚੀਮਾ ਸਪੋਰਟਸ ਅਕੈਡਮੀ ਕੋਟ ਖਾਲਸਾ ਵਿੱਚ ਕਰਾਇਆ ਗਿਆ ਜੀ।
ਠੀਕ ਹੈ ਜੀ। ਚਲੋ ਜੀ, ਆਪਣਾ ਨਾਮ ਬੋਲੋ।
ਮੈਂ ਸੁਖਚੈਨ ਸਿੰਘ, ਪ੍ਰੈਜ਼ੀਡੈਂਟ ਡੀਐਫਏ ਅੰਮ੍ਰਿਤਸਰ। ਮੇਰੇ ਨਾਲ ਨੇ ਮੇਰੇ ਦੋਸਤ ਭਾਟੀਆ ਜੀ, ਮੇਅਰ ਸਾਹਿਬ ਅੰਮ੍ਰਿਤਸਰ ਦੇ। ਅਸੀਂ ਵੇਖੋ ਚਾਲੀ ਪੰਜਾਹ ਸਾਲ ਤੋਂ ਅਸੀਂ ਇਕੱਠੇ ਖੇਡਦੇ ਆਏ ਹਾਂ। ਇਹ ਅਸੀਂ ਤੇ ਉਸੂਲੀ ਤੇ ਕੰਮ ਕਰਦੇ ਆ, early to bed, early to rise makes a man healthy, wealthy and wise ਹੈ। ਇਹਦੇ ਨਾਲ ਜਿਹੜਾ ਫੁੱਟਬਾਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦਾ ਬੰਦਾ ਇਹਨੂੰ ਤੁਸੀਂ ਸਿਹਤ ਪੱਖੋਂ ਲੈ ਲਓ, ਟੈਕਨੋਲੋਜੀ ਪੱਖੋਂ ਲੈ ਲਓ, ਆਰਥਿਕ ਪੱਖੋਂ ਲੈ ਲਓ, ਸਭ ਤੋਂ ਜਿਹੜਾ ਇਸ ਟਾਈਮ ਪੈਸਾ ਜਿਹੜਾ ਕਮਾ ਰਹੇ ਆ ਨਾ, ਉਹ ਬੱਚੇ ਜਿਹੜੇ ਹੈਗੇ ਫੁੱਟਬਾਲਰ ਹੈਗੇ ਆ। ਫਿਰ ਸਭ ਤੋਂ ਵਧੀਆ ਜਿਹੜਾ ਸਾਨੂੰ ਸਿਹਤ ਨਰੋਈ ਮਿਲਦੀ ਆ। ਇਹ ਬਸ ਇੰਨਾ ਮੈਂ ਮੈਸੇਜ ਦੇਣਾ, ਅਸੀਂ ਨਸ਼ਿਆਂ ਤੋਂ ਬਚੇ ਆ ਤੇ ਗਾਂਹ ਬੱਚਿਆਂ ਨੂੰ ਇਹੋ ਸੁਝਾਅ ਦਈਦਾ ਵੀ ਨਸ਼ਿਆਂ ਤੋਂ ਬਚੋ ਤੇ ਆਪਣਾ ਗੇਮਾਂ ਵੱਲ ਧਿਆਨ ਦਿਓ।
ਮੈਚ ਕਿੱਥੇ ਕਰਾਇਆ ਗਿਆ, ਦੱਸ ਦਿਓ ਤੁਸੀਂ।
ਹਾਂਜੀ, ਕੋਟ ਕੋਟ ਖਾਲਸਾ ਵਿਖੇ ਅੱਜ ਮੈਚ ਕਿਆ।
ਮੈਚ ਕਿੱਥੇ ਕਰਾਇਆ ਗਿਆ?
ਗੁਰਸਿਮਰਨ ਸਿੰਘ ਮੁੰਡਾ ਟ੍ਰੇਨਿੰਗ ਦੇ ਰਿਹਾ, ਸਾਡਾ ਬੱਚਾ ਹੀ ਆ ਉਹ, ਚੀਮਾ ਅਕੈਡਮੀ ਵੱਲੋਂ। ਤੇ ਇਹ ਜਿਹੜਾ ਅਸੀਂ ਪਲੱਸ ਫੋਰਟੀ ਮੈਚ ਵੇਖਣ ਆਏ ਆ, ਕਿਉਂਕਿ ਸਾਡੇ ਸਾਰੇ ਸਾਥੀ ਖੇਲ ਰਹੇ ਆ ਤੇ ਮੈਂ ਤੇ ਮੇਅਰ ਸਾਹਿਬ ਅਸੀਂ ਵੇਖਣ ਆਏ ਆ ਮੈਚ ਤੇ ਬੱਚਿਆਂ ਨੂੰ ਉਤਸ਼ਾਹ- ਕਰਨਾ ਹੈ।
ਸਾਹਿਬ ਪਹੁੰਚਿਆ ਜੀ, ਕੀ ਕਹਿਣਾ ਚਾਹੁੰਦੇ? ਆਪਣਾ ਨਾਮ ਬੋਲ ਕੇ ਪਹਿਲਾਂ।
ਸਾਨੂੰ ਬਹੁਤ ਖੁਸ਼ੀ ਹੋਈ, ਸਾਡੇ ਤੇ ਕੋਟ ਖਾਲਸਾ ਆਏ, ਸਾਨੂੰ ਬਹੁਤ ਖੁਸ਼ੀ ਹੈ ਬੱਚਿਆਂ ਦੇ ਆਸ਼ੀਰਵਾਦ ਦੇਣ ਆਏ, ਜੀ ਆਇਆਂ ਕਰਨਾ।
ਮੈਂ ਜੀ
ਠੀਕ ਹੈ।